ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇਕੇ, ਜ਼ਿਲ੍ਹਾ ਇਹਨੂੰ ਪੈਂਦਾ ਮੋਗਾ, ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਦੋ ਬਹੁਤ ਚੰਗੀਆਂ ਫੁੱਲ ਵੱਡੇ ਕੱਦ ਕਾਠ ਵਾਲੀਆਂ, ਚੰਗੇ ਦੁੱਧ ਵਾਲੀਆਂ, ਤਾਜ਼ੀਆਂ ਸੂਈਆਂ, ਟੌਪ ਦੀਆਂ ਵਹਿੜਾਂ। ਇੱਕ ਇਧਰ ਜਰਸੀ ਖੜੀ ਆ ਗੋਲ ਮਟੋਲ, ਜੇ ਕੋਈ ਜਰਸੀ ਲੈਣ ਦਾ ਚਾਹਵਾਨ ਆ, ਪੂਰੀ ਰਾਜੀ ਵੱਛੀ ਭਾਰੀ, ਚਾਰ ਚਫੇਰੋਂ ਇੱਕੋ ਜੀ ਪਈ ਆ। ਇੱਕ ਆਹ ਵਹਿੜ ਗੱਭਣ ਆ, ਚਾਰ ਜਾਨਵਰ ਆ। ਇਨਫੋਰਮੇਸ਼ਨ ਲੈ ਦਿੰਦਾ, ਭਾਅ ਜਾਇਜ਼ ਹੀ ਹੋਣਗੇ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਗੱਲਾਂ ਬਾਤਾਂ ਵੀਰ ਨਾਲ ਕਰ ਲੈਨੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਦੱਸ ਦਈਏ।
ਨਾ ਬਾਈ ਤਾਰਾ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
ਤਿਰਾਸੀ ਛੇ ਸੌ ਪੂਰਾ ਜੀ, ਅੱਸੀ ਨੌ ਸੌ ਉਨੱਤੀ।
ਚਾਰ ਜਾਨਵਰ, ਤਿੰਨ ਤਾਂ ਬਾਹਲੀਆਂ ਚੰਗੀਆਂ ਵਹਿੜਾਂ ਯਾਰ।
ਅੱਜ ਚਾਰ ਜਾਨਵਰ ਆ ਬਾਈ, ਪੂਰੀਆਂ ਡਬਲ ਆ ਬਾਈ।
ਵੱਛੀ ਜਰਸੀ ਵੀ ਚੰਗੀ ਆ,
ਇਹ ਵੀ ਬਹੁਤ ਵਧੀਆ ਘਰੇਲੂ ਲਈ ਆ ਬਾਈ ਵੱਛੀ, ਬਹੁਤ ਗਾਰੰਟੀ ਨਾਲ ਵੱਛੀ ਦਿੱਤੀ ਆ ਬੰਦੇ ਨੇ।
ਰਾਜੀ ਬਹੁਤ ਆ। ਠੀਕ ਆ।
ਉਹਨਾਂ ਦਾ ਬਾਈ ਅਠਾਰਾਂ ਲੀਟਰ ਗਾਰੰਟੀ ਤੇ ਦੇ ਦੀ, ਮੇਰੀ ਗਾਰੰਟੀ ਹੋਊਗੀ, ਕਹਿੰਦਾ ਜੇ ਤਿੱਪ ਵੀ ਘੱਟ ਦੇ ਜੇ।
ਅੱਛਾ, ਇੰਨੀ ਚੰਗੀ।
ਹਾਂ ਪੂਰੀ ਆਉਂਦਾ ਬਾਈ, ਚੋਈ ਵੀ ਆ ਸਾਰਾ ਸੂਆ ਬਾਈ, ਹਫਤਾ ਪਿਆ ਹਜੇ ਡੇਟ ਮੁਤਾਬਕ ਵੇੜਦਾ।
ਦਿਨ ਕਿੰਨੇ ਲੈ ਜੂ? ਠੀਕ ਹੈ, ਠੀਕ ਹੈ,
ਤੇ ਦੁੱਧ ਸਤਾਰਾਂ ਅਠਾਰਾਂ ਮੰਨ ਕੇ ਕੋਈ ਵੀ ਸੌਦਾ ਕਰ ਲੈ, ਖੁੱਲਾ ਪਿਆ ਜੂਗੀ।
ਕੱਢੀਏ ਬਾਹਰ ਨੂੰ। ਦੋਸਤੋ ਬਾਈ ਕਹਿੰਦਾ ਘਰੇਲੂ ਵੱਛੀ ਲਈ ਆ, ਜੀ ਤੋਂ ਲਈ ਆ। ਬਾਈ ਕਹਿੰਦਾ, ਅਗਲਾ ਕਹਿੰਦਾ ਮੇਰੀ ਗਾਰੰਟੀ ਤੇ ਦੇ ਦੀ, ਅਠਾਰਾਂ ਕਿਲੋ ਤੋਂ ਤਿੱਪ ਵੀ ਘੱਟ ਦੇ ਜੇ ਨਾ, ਗਾਰੰਟੀ ਆ ਬਾਈ ਕਹਿੰਦਾ। ਰਾਜੀ ਚਾਰ ਚਫੇਰੋਂ ਇੱਕੋ ਜਿਹੀ ਪਈ ਆ, ਪੂਰੀ ਭਾਰੀ ਫੁੱਲ ਵਜਨ ਵਾਲੀ, ਦੂਜਾ ਸੂਆ, ਬਦਾਮੀ ਰੰਗ ਦੀ ਜਰਸੀ, ਹਫਤੇ ਦੀ ਹਜੇ ਕੱਚੀ ਆ।
ਮੈਂ ਬਾਈ ਖੁੱਲਣਾ ਬਹੁਤ ਬੱਚੀਆਂ ਦਾ
ਹਾਂ, ਵਲ ਢਿੱਲਾਂ ਦੇ ਵਿੱਚ ਬਹੁਤ ਪਈਆਂ, ਗੱਠਾਂ ਵਾਂਗੂ ਹਵਾਨਾ ਪਿੱਛੇ ਨੂੰ ਵੱਧ ਆ। ਪੰਜ ਸੱਤ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਹੈ, ਜਿੱਦਣ ਤਿਆਰ ਹੋ ਜਾਂਦੀ ਆ। ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂਹ ਕਰਮਾਂ ਵਾਲੀ। ਅਠਾਰਾਂ ਕਿਲੋ ਦੁੱਧ ਪਹਿਲੇ ਸੂਏ ਪਲੂਣ ਵੱਛੀ ਨੇ ਦਿੱਤਾ, ਦੂਜਾ ਸੂਆ, ਬਦਾਮੀ ਰੰਗ ਦੀ ਜਰਸੀ, ਚਾਰ ਹੀ ਥਣ ਗੁਲਾਬੀ, ਕੋਈ ਫੋਟ ਨਹੀਂ, ਛਾਂਗ ਨਹੀਂ, ਬੁੱਥੀ ਬਾਥੀ ਵੀ ਪੂਰੀ ਸੋਹਣੀ ਆ। ਕਿੰਨੇ ਦੀ ਧਾਰ ਜਾਇਜ਼ ਆ ਭਾ ਵੀਰ?
ਬਾਈ, ਜੇ ਤਾਂ ਮੁੱਲ ਕਰਾਉਣਾ ਤਾਂ ਸੱਠ ਹਜ਼ਾਰ, ਇਹਦੀ ਜੈਸ ਨੂੰ ਹੋਣੀ ਜਮਾਂ ਸਾਢੇ ਸਤਵੰਜਾ ਹਜ਼ਾਰ ਦੀ।
ਹੂੰ, ਸਾਢੇ ਸਤਵੰਜਾ ਦੀ, ਮੁੱਲ ਸੱਠ ਹਜ਼ਾਰ, ਸਾਢੇ ਸਤਵੰਜਾ ਹਜ਼ਾਰ ਦੀ ਵੀਰ ਕਹਿੰਦਾ ਦੇ ਦੇਣੀ ਆ। ਦੋ ਨੰਬਰ ਤੇ ਆ ਜਾ।
ਇਹ ਵੀ ਦੂਜੇ ਸੂਏ ਸੂਣਾ ਬਾਈ।
ਹੂੰ,
ਇਹਦਾ ਪਲੂਣ ਦਾ ਰਿਕਾਰਡ ਹੈਗਾ ਪਿਛਲੇ ਸੂਏ ਦਾ ਬਾਈ ਇੱਕੀ ਲੀਟਰ ਦਾ।
ਠੀਕ ਹੈ।
ਆਪਾਂ ਵੀਰ ਭਰਾ ਆਪਦੀ ਸਾਂਝ ਨਾਲ ਆਪਾਂ ਅਠਾਰਾਂ ਲੀਟਰ ਮੰਨ ਕੇ ਲਈ ਆ, ਅਠਾਰਾਂ ਲੀਟਰ ਬਾਈ ਖੁੱਲਾ ਦੁੱਧ ਪਿਆ ਜੂਗੀ।
ਅੱਛਾ, ਦੇਣਾ
ਦਿਨ ਬਾਈ ਇਹਦੇ ਵੀ ਹਫਤਾ ਪਿਆ।
ਕੱਢ ਬਾਹਰ ਨੂੰ। ਲਓ ਜੀ, ਦੋ ਨੰਬਰ ਵੱਛੀ ਵੀਰ ਕਹਿੰਦਾ ਜੀ ਤੋਂ ਲਈ ਆ, ਇੱਕੀ ਲੀਟਰ ਅਗਲੇ ਕਹਿੰਦੇ ਦੁੱਧ ਅਸੀਂ ਚੋਇਆ। ਬਾਈ ਕਹਿੰਦਾ ਆਪਾਂ ਅਠਾਰਾਂ ਮੰਨ ਕੇ ਲਈ ਆ, ਅਠਾਰਾਂ ਮੰਨ ਕੇ ਹੀ ਬਾਈ ਕਹਿੰਦਾ ਅਗਲਾ ਭਾਵੇਂ ਸੌਦਾ ਕਰ ਲੇ। ਵੱਡੀ ਵੱਡੀ ਫੁੱਲ ਹੀ ਆ, ਕੋਈ ਨਿੱਕੀ ਜਿਹੀ ਮੰਨ ਕੇ ਨਾ ਆਵੇ, ਪੂਰਾ ਫੁੱਲ ਵੱਡਾ ਕੱਦ ਹੈ, ਫਿਟਿੰਗ ਵਾਲਾ ਹਵਾਨਾ, ਕੰਪੈਕਟ ਅੱਡਰ ਦੀ ਹੈ, ਮੋਟੇ ਮੋਟੇ ਗੁਲਾਬੀ ਥਣ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਐਡੀ ਵੈੜ ਨੂੰ ਅਠਾਰਾਂ ਵੀਹ ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ। ਬਾਕੀ ਭਰਾਓ ਤੁਹਾਨੂੰ ਵੀ ਪਤਾ ਨਾਲ ਸੇਵਾ ਵੀ ਕਰਨੀ ਪੈਂਦੀ ਆ, ਪਸ਼ੂ ਵੀ ਉੱਥੇ ਇਕੱਲਾ ਕੀ ਕਰੇ ਜੇ ਅਗਲਾ ਸੇਵਾ ਨਾ ਕਰੇ। ਚੀਜ਼ਾਂ ਦੋਵੇਂ ਚੰਗੀਆਂ ਹੋਣ, ਜਾਨਵਰ ਵੀ ਚੰਗਾ ਹੋਵੇ ਤੇ ਅੱਗੇ ਸੇਵਾ ਕਰਨ ਵਾਲਾ ਬੰਦਾ ਵੀ ਚੰਗਾ ਹੋਵੇ, ਫੇਰ ਪਸ਼ੂ ਦੁੱਧ ਦਿੰਦਾ ਰੱਜਵਾਂ।
ਦੁੱਧ ਤਾਂ ਬਾਈ ਸੇਵਾ ਨੇ ਕੱਢਣਾ, ਉਹ ਤਾਂ ਆਪਾਂ ਨੂੰ ਵੀ ਪਤਾ, ਜੇ ਪਾ ਲਾਂਗੇ ਤਾਂ ਕੱਢ ਲਾਂਗੇ, ਨਹੀਂ ਇਹਨਾਂ ਨੇ ਵਿਚਾਰੀਆਂ ਨੇ ਕਿਹੜਾ ਬੋਲਣਾ।
ਜੇ ਹਾਂ ਹਾਂ
ਤਾਂ ਹੁਣ ਜੇ ਕਈ ਬੰਦੇ ਪਾਉਂਦੇ ਹੀ ਨਹੀਂ ਕੁਛ ਬਾਈ, ਕਹਿਣਗੇ ਦੁੱਧੋਂ ਨਹੀਂ ਚੱਲਦੀ, ਦੁੱਧੋਂ ਬਾਈ ਕਾਹਦੇ ਨਾਲ ਚੱਲਣਾ ਪਸ਼ੂ।
ਹਾਂ, ਇਹ ਤਾਂ ਗੱਲ ਹੈਗੀ ਆ। ਕਿੰਨੇ ਦੀ ਬਾਈ?
ਬਾਈ ਇਹਦਾ ਮੁੱਲ ਸੱਤਰ ਆ, ਇਹਦੀ ਜੈਸ ਨੂੰ ਕਰਾਂਗੇ ਪੈਂਹਠ ਹਜ਼ਾਰ ਦੀ।
ਹੋ ਪਾਸੇ ਮੁੱਲ ਸੱਤਰ, ਯੈਸ ਨੋ ਵੀਰ ਕਹਿੰਦਾ ਪੈਂਹਠ ਹਜ਼ਾਰ ਦੀ ਵੱਛੀ ਦੇਊਂਗਾ। ਆ ਥਣ ਵੇਖ ਲਓ ਪੂਰਾ ਚੰਗਾ, ਹਫਤੇ ਦੀ ਕੱਚੀ ਆ, ਬੋਦੀ ਵਾਲੀ ਵੱਛੀ, ਛੋਟਾ ਕੰਨ, ਕੱਦ ਫੁੱਲ ਹੀ ਵੱਡਾ। ਤਿੰਨ ਨੰਬਰ ਤੇ ਆ ਜਾ ਭਾ, ਜਾਇਜ਼ ਹੀ ਆ ਪੈਂਹਠ ਹਜ਼ਾਰ। ਤਿੰਨ ਨੰਬਰ ਤੇ ਆ ਜਾ।
ਇਹ ਵੀ ਦੂਜਾ ਸੂਆ ਸੂਈ ਆ ਬਾਈ।
ਹੂੰ
ਇਹਦਾ ਵੀ ਮਾਲਕ ਕਹਿੰਦੇ ਵੀ ਪੂਰਾ ਚੋਇਆ ਬਾਈ ਅਠਾਰਾਂ ਲੀਟਰ, ਆਪਾਂ ਸੋਲਾਂ ਮੰਨ ਕੇ ਲਈ, ਸੋਲਾਂ ਲੀਟਰ ਆਪਣੇ ਘਰੋਂ ਬੰਦਾ ਭਾਵੇਂ ਚਾਰ ਡੰਗ ਚੋ ਕੇ ਲੈ ਜੇ ਚਵਾਈ ਕਰਕੇ, ਸੋਲਾਂ ਲੀਟਰ ਆਪਾਂ ਚਵਾ ਕੇ ਦੇਣਾ।
ਹੂੰ ਅੱਛਾ, ਮਗਰ ਕੀ ਆ?
ਮਗਰ ਵੱਛੀ ਆ ਬਾਈ, ਸਮੇਂ ਕੱਲ ਦੀ ਸੂਈ ਵੀ ਆ ਬਾਈ, ਜੇਰ ਜੂਰ ਸਾਰਾ ਕੋਕੇ ਆ ਡੰਗ ਤੋਂ।
ਸੂਈ ਨੂੰ ਸਮਾਂ ਜੇਰ ਪੈ ਗਈ, ਕੱਢ ਬਾਹਰ ਨੂੰ। ਦੋਸਤੋ ਜੀ ਤੋਂ ਲਈ ਆ ਬਾਈ ਕਹਿੰਦਾ, ਅਗਲੇ ਕਹਿੰਦੇ ਅਠਾਰਾਂ ਕਿਲੋ ਦੁੱਧ ਅਸੀਂ ਚੋਇਆ, ਸੋਲਾਂ ਕਿਲੋ ਤਾਂ ਵੀਰ ਕਹਿੰਦਾ ਮੇਰੇ ਘਰੋਂ ਭਾਵੇਂ ਅਗਲਾ ਚਾਰ ਟਾਈਮ ਚੋ ਕੇ ਲੈ ਜੇ। ਕੱਲ ਦੀ ਸੂਈ ਆ, ਜੇਰ ਵਾਲੇ ਪਾਸੋਂ ਓਕੇ ਆ, ਥਣ ਭਾਂਡੇ ਦੀ ਇਹ ਵੀ ਸਾਫ ਸੁਥਰੀ ਆ, ਕਾਲੇ ਰੰਗ ਦੀ ਵੱਛੀ ਜਮਾਂ ਜੈਡ ਬਲੈਕ। ਥਣ ਇਹਦੇ ਵੀ ਸੋਹਣੇ, ਹੱਥ ਦੀ ਚਵਾਈ ਵਾਲੇ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਸੋਲਾਂ ਕਿਲੋ ਦਾ ਭਾਵਾਂ ਵੀਰ ਕਹਿੰਦਾ ਮੇਰੇ ਘਰੋਂ ਭਾਵਾਂ ਕੋਈ ਵੀ ਭੈਣ ਭਰਾ ਦੋ ਟਾਈਮ ਚੋ ਕੇ ਲੈ ਜੇ, ਭਾਵਾਂ ਚਾਰ ਟਾਈਮ ਚੋ ਕੇ ਲੈ ਜੇ। ਐਦੂ ਤਾਂ ਹੁਣ ਅੱਗੇ ਗਾਂਹ ਵਾਲਾ ਵੀ ਕੀ ਕਹਿ ਸਕਦਾ ਨਾ, ਸੂਈ ਸਵਾਈ ਆ, ਬਾਈ ਨੇ ਤਾਂ ਸਾਫ਼ ਹੀ ਕਹਿਤਾ ਮੇਰੇ ਘਰੋਂ ਭਾਵਾਂ ਚਾਰ ਟਾਈਮ ਚੋ ਕੇ ਲੈ ਜਾਓ ਸੋਲਾਂ ਕਿਲੋ ਦੁੱਧ, ਤੇ ਫਿਰ ਤਾਂ ਅਠਾਰਾਂ ਕਿਲੋ ਮੱਛੀ ਨੇ ਖੁੱਲਾ ਪਿਆ ਦੇਣਾ। ਥਣਾਂ ਦੀ ਸਾਫ਼ ਸੁਥਰੀ ਆ, ਕੋਈ ਥਣ ਵੱਡਾ ਨਹੀਂ ਛੋਟਾ ਨਹੀਂ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਕਿੰਨੇ ਦੀ ਬਾਈ?
ਮੁੱਲ ਇਹਦਾ ਵੀ ਸੱਠ ਆ ਬਾਈ, ਇਹ ਵੀ ਦੇ ਦਾਂਗੇ ਸਾਢੇ ਸਤਵੰਜਾ ਹਜ਼ਾਰ ਦੀ।
ਮੁੱਲ ਇਹਦਾ ਵੀ ਸੱਠ ਹੈ, ਦੇ ਦਿਆਂਗੇ ਵੀਰ ਕਹਿੰਦਾ ਸਾਢੇ ਸਤਵੰਜਾ ਹਜ਼ਾਰ ਦੀ। ਕਾਲੇ ਰੰਗ ਦੀ ਕ੍ਰੋਸ ਰੰਗ ਦੀ ਵੱਛੀ, ਵੱਡੇ ਕੱਦ ਵਾਲੀ, ਮੱਝ ਵਰਗਾ ਦੁੱਧ ਹੋਊ ਸੋਲਾਂ ਕਿਲੋ। ਬਾਈ ਕਹਿੰਦਾ ਭਾਵੇਂ ਚਾਰ ਦਿਨ ਅਗਲਾ ਚੋਈ ਜਾਵੇ ਦੁੱਧ, ਸੁਬਾਹ ਸ਼ਾਮ ਤੁਰਿਆ ਆਵੇ ਕੰਡੇ ਦੇ ਜੋਖਲੇ, ਅਠਾਰਾਂ ਕਿਲੋ ਦੁੱਧ ਖੁੱਲਾ ਪਿਆ ਜੂ। ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ ਤੇ ਆ ਜਾ।
ਇਹ ਵੀ ਦੂਜਾ ਸੂਆ ਸੂਈ ਆ ਵੈੜ ਬਾਈ। ਇਹਦਾ ਬਲੂਨ ਦਾ ਰਿਕਾਰਡ ਹੈਗਾ ਛੱਬੀ ਲੀਟਰ ਦਾ ਪੂਰਾ ਕੰਡੇ ਵਾਲਾ, ਛੱਬੀ ਲੀਟਰ ਬੰਦਾ ਇਹਦਾ ਚੋਇਆ, ਫਾਰਮ ਦੀ ਵੈੜ ਆ, ਫਾਰਮ ਚੋਂ ਲਈ ਆ।
ਹੂੰ ਹੂੰ ਹੂੰ
ਪੱਚੀ ਛੱਬੀ ਲੀਟਰ ਬਾਈ ਕੋਈ ਵੀ ਮੰਨ ਕੇ ਸੌਦਾ ਕਰ ਲੈ, ਖੁੱਲਾ ਪਿਆ ਜੂਗੀ।
ਮਗਰ ਕੀ ਆ
ਮਗਰ ਵੀ ਵੱਛੀ ਹੈ ਇਹਦੇ ਵੀ ਬਾਈ, ਉਹਦੇ ਮਗਰ ਵੀ ਵੱਛੀ ਹੈ,
ਉਹਦੇ ਮਗਰ? ਅੱਛਾ, ਤਿੰਨ ਨੰਬਰ ਮਗਰ ਹੀ ਵੱਛੀ, ਚਾਰ ਨੰਬਰ ਮਗਰ ਸੀ।
ਚਾਰ ਨੰਬਰ ਬੱਚਾ।
ਸੂਈ ਨੂੰ ਸਮਾਂ ਜੇਰ
ਇਹ ਵੀ ਕੱਲ ਹੀ ਸੂਈ ਆ ਬਾਈ, ਜੇਰ ਜੂਰ ਸਾਰਾ ਓਕੇ ਆ ਬਾਈ।
ਜੇਰ ਜੂਰ ਬਾਈ ਕਹਿੰਦਾ ਸਾਰਾ ਕੁਝ ਓਕੇ ਆ। ਦੋਵਾਂ ਵਹਿੜਾਂ ਸੂਈਆਂ ਸਵਾਈਆਂ, ਤਿੰਨ ਨੰਬਰ ਤੇ ਚਾਰ ਨੰਬਰ, ਦੋਵਾਂ ਦੀ ਜੇਰ ਓਕੇ ਆ, ਦੋਵਾਂ ਦੇ ਮਗਰ ਵੱਛੀਆਂ।
ਛੱਬੀ ਸਤਾਈ ਲੀਟਰ ਦੁੱਧ ਬਾਈ ਕਹਿੰਦਾ ਇਹਨੇ ਦਿੱਤਾ ਪਹਿਲਾਂ ਨੇ, ਫਾਰਮ ਚੋਂ ਵੱਛੀ ਲਈ ਆ, ਵਜਨ ਵੁਜਨ ਚ ਫੁੱਲ ਹੀ ਆ, ਲੇਵਾ ਵੀ ਪੂਰਾ ਸੋਹਣਾ ਇਹਦਾ ਵੀ, ਵੱਡਾ ਹਵਾਨਾ, ਚਾਰ ਹੀ ਥਣ, ਚਾਰੇ ਥਣ ਪੀੜੀ ਦੇ ਪਾਵਿਆਂ ਵਾਂਗੂ, ਚਾਰੇ ਗੁੱਠਾਂ ਨੁੱਕਰਾਂ ਤੇ ਲੱਗੇ ਹੋਏ ਆ, ਉੱਪਰੋਂ ਫੁੱਟ ਵਾਂਗੂ ਚੌੜਾ ਲੇਵਾ ਸਟਾਰਟ ਹੁੰਦਾ। ਪ੍ਰਿੰਟ ਪ੍ਰਿੰਟ ਪੂਰਾ ਸੋਹਣਾ, ਚਮਕ ਦਮਕ ਵਾਲੀ ਵੱਛੀ ਆ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ। ਚਾਰਾਂ ਵਹਿੜਾਂ ਚੋਂ ਕਿਸੇ ਦੇ ਵੀ ਕੋਈ ਭੋਰਾ ਵੀ ਧਫੜੀ ਆ ਨਹੀਂ, ਨਾ ਕੋਈ ਧਫੜੀ ਦਾ ਨਿਸ਼ਾਨ ਆ। ਭਲਵਾਨਾਂ ਵਾਂਗੂ ਤੁਰਦੀ ਆ, ਪੂਰੀ ਭਾਰੀ ਜਾਨ ਵਾਲੀ ਵੱਛੀ। ਛੱਬੀ ਸਤਾਈ ਲੀਟਰ ਦੁੱਧ ਦਿੱਤਾ ਪਹਿਲਾਂ ਨੇ, ਫਾਰਮ ਚੋਂ ਵੱਛੀ ਲਈ ਆ, ਕੱਲ ਸੂਈ ਆ, ਮਗਰ ਵੀ ਵੱਛੀ ਆ, ਜੇਰ ਪੈ ਗਈ ਆ। ਕੱਦ ਵੱਡ ਫੁੱਲ ਹੀ ਵੱਡਾ। ਜੇ ਕੋਈ ਡੱਬੀ ਪ੍ਰਿੰਟ ਵਾਲੀ ਵੱਛੀ ਫਾਰਮ ਵਾਲੀ ਲੈਣ ਦਾ ਚਾਹਵਾਨ ਹੋਵੇ ਤੇ ਮਗਰ ਵੀ ਵੱਛੀ ਆ। ਕਿੰਨੇ ਦੀ ਬਾਈ?
ਇਹਦਾ ਬਾਈ ਮੁੱਲ ਕਰਾਂਗੇ ਫੋਨ ਤੇ।
ਫੋਨ ਤੇ?
ਹਾਂ।
ਲਓ ਜੀ, ਮੁੱਲ ਵੀਰ ਕਹਿੰਦਾ ਇਹਦਾ ਕਰਾਂਗੇ ਆਪਾਂ ਫੋਨ ਤੇ। ਜੇ ਕੋਈ ਡੱਬੀ ਵਹਿੜ ਫਾਰਮ ਦੀ ਚੰਗੇ ਦੁੱਧ ਵਾਲੀ ਲੈਣ ਦਾ ਕੋਈ ਚਾਹਵਾਨ ਹੋਵੇ ਭੈਣ ਭਰਾ, ਮੁੱਲ ਜਾਇਜ਼ ਹੀ ਹੋਊਗਾ, ਕਰੂੰਗਾ ਵੀਰ ਕਹਿੰਦਾ ਫੋਨ ਤੇ, ਤੇ ਵੀਰ ਦੇ ਘਰੇ ਆ ਜਾਓ। ਗੱਬਣ
ਮੁੱਲ ਬਾਈ ਤਾਂ ਫੋਨ ਤੇ ਆ ਕਿ ਕਈ ਵਾਰੀ ਵੇਚਣ ਵਾਲੇ ਬੰਦੇ ਮੰਗੀ ਜਾਂਦੇ ਆ, ਕਿਉਂ ਆਪਾਂ ਮੁੱਲ ਕੱਢ ਦਈਏ, ਮੁੜ ਕੇ ਅਗਲੇ ਦਾ ਸੌ ਪੜਦਾ ਹੁੰਦਾ ਫਿਰ।
ਹੂੰ
ਵੱਡੇ ਪਸ਼ੂ ਦਾ ਫਿਰ ਤੈਨੂੰ ਪਤਾ ਮਾੜਾ ਜਿਹਾ ਰੱਖਣਾ ਪੈਂਦਾ।
ਠੀਕ ਹੈ ਦੋਸਤੋ, ਵੀਰ ਕਹਿੰਦਾ ਵੇਚਣ ਵਾਲੇ ਭੈਣ ਭਰਾ ਪੈਸੇ ਲਾਈ ਜਾਂਦੇ ਆ, ਤਾਂ ਕਰਕੇ ਬਾਈ ਕਹਿੰਦਾ ਆਪਾਂ ਮੁੱਲ ਨਹੀਂ ਕੀਤਾ, ਕਿਉਂਕਿ ਅਗਲੇ ਨੇ ਵੀ ਗਾਂਹ ਵੇਚਣੀ ਆ, ਪੈਸੇ ਲੱਗੀ ਜਾਂਦੇ ਆ, ਤੇ ਪਤਾ ਨਹੀਂ ਹੋ ਸਕਦਾ ਪੰਜਾਂ ਮਿੰਟਾਂ ਨੂੰ ਸੌਦਾ ਹੋ ਜੇ ਅਗਲੇ ਨਾਲ, ਤਾਂ ਕਰਕੇ ਬਾਈ ਕਹਿੰਦਾ ਆਪਾਂ ਇਹਦਾ ਮੁੱਲ ਨਹੀਂ ਕਰਦੇ, ਕਿਉਂਕਿ ਪੈਸੇ ਵੈੜ ਤੇ ਲੱਗੀ ਜਾਂਦੇ ਆ, ਤੇ ਜਿਹਨੇ ਖਰੀਦਣੀ ਉਹਨਾਂ ਨੇ ਵੀ ਅੱਗੇ ਸੇਲ ਕਰਨੀ ਆ, ਤੇ ਫਿਰ ਉਹਨਾਂ ਨੇ ਅਗਲਿਆਂ ਨੇ ਵੀ ਵਿੱਚੋਂ ਨਫਾ ਲੈਣਾ, ਤਾਂ ਕਰਕੇ ਬਾਈ ਕਹਿੰਦਾ ਆਪਾਂ ਇਹਦਾ ਮੁੱਲ ਨਹੀਂ ਕਰਦੇ, ਹੋਊਗਾ ਮੁੱਲ ਜਾਇਜ਼ ਹੀ, ਕਰ ਲਾਂਗੇ ਫੋਨ ਤੇ। ਇਹਦੀ ਅਗਾੜੀ 'ਚ ਦੁੱਧ ਬਹੁਤ ਹੋਊਗਾ, ਵੇਖੋ ਮੂਹਰਲੇ ਥਣ ਤੋਂ ਫੁੱਟ ਵਾਂਗੂ ਲੇਵਾ ਅੱਗੇ ਧੁੰਨੀ ਵਾਲੇ ਪਾਸੇ ਫਿਰਦਾ ਨਹੀਂ, ਧੁੰਨੀ ਨੂੰ ਟੱਚ ਹੀ ਕਰਦਾ ਹਵਾਨਾ। ਸਹੀ ਮਾਇਨੇ ਪਸ਼ੂ ਦੁੱਧ ਵੱਧ ਉਹੀ ਦਿੰਦਾ ਜਿਹਦੀ ਅਗਾੜੀ ਪਛਾੜੀ ਭਾਰੀ ਹੋਵੇ, ਤੇ ਜੇ ਅਗਾੜੀ 'ਚੋਂ ਪਾਈਆ ਦੁੱਧ ਨਿਕਲੇ, ਪਛਾੜੀ 'ਚੋਂ ਹੁਣ ਕੱਲਾ ਵੀਹ ਲੀਟਰ ਕਿੱਥੋਂ ਕੱਢ ਦੂ। ਇਹਦੀ ਅਗਾੜੀ ਵੀ ਫੁੱਲ ਹੀ ਭਾਰੀ ਆ, ਵੱਛੀ ਫਾਰਮ ਦੀ ਆ, ਹੈ ਹੀ ਫੁੱਲ ਚੰਗੀ ਆ। ਵੱਛੀ ਤਿੰਨ ਨੰਬਰ ਵੀ ਪੂਰੀ ਚੰਗੀ ਆ, ਇਹਦੇ ਮਗਰ ਵੀ ਵੱਛੀ ਆ। ਅਠਾਰਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਸੋਲਾਂ ਕਿਲੋ ਬਾਈ ਕਹਿੰਦਾ ਮੇਰੇ ਘਰੇ ਚਾਰ ਟਾਈਮ ਚੋ ਕੇ ਲੈ ਜੇ ਭਾਵਾਂ। ਜੇ ਕਿਸੇ ਨੇ ਜਰਸੀ ਲੈਣੀ ਆ ਜਿਹਤੋਂ ਲਈ ਆ, ਅਗਲੇ ਕਹਿੰਦੇ ਅਠਾਰਾਂ ਕਿਲੋ ਦੁੱਧ ਚੋਇਆ, ਫੁੱਲ ਗਾਰੰਟੀ ਤੇ ਬਾਈ ਕਹਿੰਦਾ ਸਾਡੀ ਤੇ ਭਾਵੇਂ ਅਗਲਾ ਦੇ ਦੇ, ਹਫਤੇ ਦੀ ਕੱਚੀ ਆ, ਜਾਇਜ਼ ਜੇ ਭਾ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।